ਨੂੰ ਰੋਕਿਆ ਜਾਵੇ ਜੀ ਤਾਂ ਕਿ ਇਹ ਰਸ਼ ਪੈ ਰਿਹਾ ਜੀ ਬਹੁਤ ਸਾਰਾ। ਬਹੁਤ ਬਹੁਤ।
ਅੱਜ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਤੇ ਜਿੰਨੀਆਂ ਸੰਗਤਾਂ ਹੁੰਮ ਹੁਮਾ ਕੇ ਪੁੱਜੀਆਂ ਇਹ ਸ਼ੋਭਾ ਯਾਤਰਾ ਦੇ ਵਿੱਚ, ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦੇਣਾ ਤੇ ਪ੍ਰਬੰਧਕਾਂ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਮੈਨੂੰ ਵੀ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ। ਬਹੁਤ ਬਹੁਤ ਵਧਾਈ, ਬਹੁਤ ਬਹੁਤ ਸ਼ੁਭ ਕਾਮਨਾਵਾਂ। ਪੂਰੀ ਕੌਮ ਤਰੱਕੀ ਕਰੇ, ਸਾਰੇ ਜਣੇ ਏਕਤਾ ਦੇ ਨਾਲ ਇਕੱਠੇ ਹੋ ਕੇ ਅੱਗੇ ਵਧੋ। ਜੈ ਗੁਰੂਦੇਵ, ਧੰਨ ਗੁਰੂਦੇਵ।
ਸਮੂਹ ਸੰਗਤ ਨੂੰ ਲੱਖ ਲੱਖ ਵਧਾਈਆਂ। ਅੱਜ ਇਸ ਖੁਸ਼ੀ ਦੇ ਮੌਕੇ ਤੇ ਸੰਗਤ ਦੇ ਵਿੱਚ ਬਹੁਤ ਹੀ ਉਤਸ਼ਾਹ ਅਤੇ ਸਦਭਾਵਨਾ ਦੇ ਨਾਲ, ਬਹੁਤ ਹੀ ਡਿਸਪਲਿਨ ਦੇ ਨਾਲ ਇਹ ਸ਼ੋਭਾ ਯਾਤਰਾ ਚੱਲ ਰਹੀ ਹੈ। ਸਤਿਗੁਰਾਂ ਦਾ ਇਹ ਸੰਦੇਸ਼ ਅੱਜ ਜੋ ਆਪਾਂ ਸ਼ੋਭਾ ਯਾਤਰਾ ਦੇ ਰੂਪ ਵਿੱਚ ਨਿਕਲੇ ਹੋਏ ਆ, ਗੁਰੂ ਮਹਾਰਾਜ ਨੇ ਬੇਗਮਪੁਰੇ ਦੀ ਗੱਲ ਕਹੀ, ਸਭ ਦੀ ਏਕਤਾ ਦੀ ਗੱਲ ਕਹੀ ਆ, ਉਹਨਾਂ ਦੇ ਅਸੀਂ ਫਲਸਫੇ ਨੂੰ ਜਨ ਜਨ ਤੱਕ ਪਹੁੰਚਾਉਣਾ ਹੈ। ਸਾਰੀ ਸੰਗਤ ਰਲ ਮਿਲ ਕੇ ਇਸ ਏਕਤਾ ਦਾ ਸਬੂਤ ਦੇ ਰਹੀ ਹੈ। ਸਾਰਿਆਂ ਨੂੰ ਇੱਕ ਵਾਰੀ ਫੇਰ ਤੋਂ ਬਹੁਤ ਬਹੁਤ ਮੁਬਾਰਕਾਂ। ਜੈ ਗੁਰਦੇਵ, ਧੰਨ ਗੁਰਦੇਵ।
ਅੱਜ ਦੇ ਜੈ ਗੁਰਦੇਵ, ਧੰਨ ਗੁਰਦੇਵ। ਅ, ਅੱਜ ਉਸ ਰਹਿਬਰ ਗੁਰੂ ਦਾ ਔਰ ਉਸ ਜਗਤ ਗੁਰੂ ਦਾ ਜਿਸ ਨੇ ਇੱਕ ਸਿਸਟਮ ਨੂੰ ਬ੍ਰੇਕ ਕੀਤਾ ਹੈ। ਜਿਸ ਤਰ੍ਹਾਂ ਕੁਛ ਐਸੀਆਂ ਧਾਰਮਿਕ ਬੁੱਕਸ ਪੁਰਾਣੀਆਂ ਜਿਹੜੀਆਂ ਨੇ, ਜਿਨ੍ਹਾਂ ਵਿੱਚ ਬਹੁਤ ਸਾਰੀਆਂ ਵੱਡੀ ਵੱਡੀਆਂ ਬੁੱਕ ਦਾ ਮੈਂ ਜ਼ਿਕਰ ਕਰ ਸਕਦਾ, ਮੈਂ ਕਰਦਾ ਨਹੀਂ। ਇੱਕ ਸਿਸਟਮ ਜਿਹੜਾ ਸਮਾਜ ਨੂੰ ਚਾਰ ਭਾਗਾਂ ਡਿਵੀਜ਼ਨ ਕਰਤੀ ਸੀ, ਬ੍ਰਾਹਮਣ, ਖੱਤਰੀ, ਵੈਸ਼, ਸ਼ੂਦਰ। ਹੈਰਾਨਗੀ ਮੈਨੂੰ ਇਸ ਤਰ੍ਹਾਂ ਹੋਈ ਵੀ ਜਦੋਂ ਮੈਂ ਪੜ੍ਹ ਰਿਹਾ ਸੀ ਤਾਂ ਇੱਕ ਥਾਂ ਮੈਨੂੰ ਇਹ ਵੀ ਲੱਗਿਆ ਕਿ ਜਿਹੜੇ ਸ਼ੂਦਰ ਸਨ ਉਹਨਾਂ ਦੀਆਂ ਦੋ ਕਲਾਸ ਬਣਾਤੀਆਂ, ਇੱਕ ਭੰਗੀ, ਇੱਕ ਚਮੜੇ ਦੇ ਕੰਮ ਕਰੇ, ਇਹਦੀ ਸੈਪਰੇਟ ਹੋ ਗਏ। ਔਰ ਉਹਨਾਂ ਦੇ ਸ਼ਾਸਤਰਾਂ ਦੇ ਮੁਤਾਬਕ, ਜਿਹੜੇ ਪੁਰਾਣੇ ਸ਼ਾਸਤਰ ਸਨ ਉਹਨਾਂ ਦੇ ਮੁਤਾਬਕ ਉਹਨਾਂ ਦੇ ਕੰਮ ਧੰਦਾ ਵੀ ਵੰਡ ਦਿੱਤਾ ਗਿਆ, ਦੂਸਰੇ ਦੂਸਰੇ ਧੰਦੇ ਜਿਹਨੂੰ ਨਹੀਂ ਕਰ ਸਕਦੇ ਸੀ। ਕਹਿੰਦੇ ਤੇ ਹੈ ਵੀ ਬ੍ਰਹਮਾ ਦੇ ਸਿਰ ਪੈਰ ਤੇ ਜਿਹੜੇ ਪੈਰ ਸਨ ਉਹ ਦਲਿਤਾਂ ਨੂੰ ਦੇ ਦਿੱਤਾ ਗਿਆ। ਉਹਨਾਂ ਦਾ ਕੰਮ ਸੀ ਸਾਰਿਆਂ ਦੀ ਸੇਵਾ ਕਰਨੀ, ਹਰ ਤਰ੍ਹਾਂ ਦੀ ਸੇਵਾ ਕਰਨੀ। ਕੋਈ ਅਧਿਕਾਰ ਨਹੀਂ ਸੀ, ਕੋਈ ਰਾਈਟ ਨਹੀਂ ਸੀ ਔਰ ਉਹਨਾਂ ਨੂੰ ਇਹ ਵੀ ਨਹੀਂ ਸੀ ਪਤਾ ਕਿ ਅਸੀਂ ਇਸ ਜੀਵਨ 'ਚ ਆਏ ਕਿ ਨਹੀਂ ਆਏ।
ਇਸੇ ਸਭ ਵੱਡੀ ਗੱਲ ਜਿਹੜੀ ਹੈ, ਉਹ ਸੋਚਣ ਦੀ ਗੱਲ ਜਿਹੜੀ ਹੈ ਕਿ ਉੱਥੇ ਉਹਨਾਂ ਦਾ ਜਨਮ ਹੋਇਆ ਬਨਾਰਸ, ਜਿਹੜਾ ਉਸ ਵੇਲੇ ਵਿਪਰ ਪ੍ਰਧਾਨ ਜਿਹੜੇ ਸਨ ਉਹਨਾਂ ਦਾ ਇੱਕ ਸੈਂਟਰ ਮੰਨਿਆ ਜਾਂਦਾ ਹੈ। ਸਾਰੇ ਹਿੰਦੁਸਤਾਨ ਵਿੱਚ ਬਨਾਰਸ ਇੱਕ ਐਸਾ ਸਥਾਨ ਸੀ, this is most important religious place whole of whole of the Indian, ਕਿ ਜਿੱਥੋਂ ਸਾਰੀ ਕ੍ਰੀਏਸ਼ਨ ਹੁੰਦੀ ਸੀ। ਲੇਕਿਨ ਉਸ ਇੱਕ ਜਗਤ ਗੁਰੂ ਕਬੀਰ ਜੀ ਔਰ ਸ਼੍ਰੀ ਗੁਰੂ ਰਵਿਦਾਸ ਜੀ ਨੇ ਇਸ ਨੂੰ ਬ੍ਰੇਕ ਕਰਨ ਵਾਸਤੇ ਉੱਥੇ ਜਨਮ ਲਿਆ, ਮਨੁੱਖੀ ਜਨਮ ਲਿਆ ਔਰ ਜੋ ਕੁਛ ਕੀਤਾ ਉਹਨਾਂ ਦੀ ਬਾਣੀ। ਮੈਂ ਇਸ ਗੱਲ ਨਾਲ ਸਹਿਮਤ ਹਾਂ, ਜਿਹੜੀ ਮੇਰੀ ਆਪਣੀ ਸੋਚ ਹੈ ਕਿ ਜਦੋਂ ਕਿਸੇ ਕਿਸੇ ਪੱਖ ਦਾ ਇਤਿਹਾਸ ਦੇਖਣਾ ਹੋਵੇ, ਉਸ ਵੇਲੇ ਦੀ situation political, social, religious and ਆਰਥਿਕ, ਇਕਨੋਮਿਕਲੀ ਦੇਖਣਾ ਹੋਵੇ, ਉਹਨਾਂ ਦੀ ਬਾਣੀ ਵਿੱਚੋਂ ਗੁਰੂ ਨਾਨਕ ਦੀ ਬਾਣੀ ਕਰਾਂ, ਮੈਂ ਫਰੀਦ ਦੀ ਗੱਲ ਕਰਾਂ, ਮੈਂ ਕਬੀਰ ਦੀ ਗੱਲ ਕਰਾਂ, ਹੋਰ ਕਿੰਨੇ ਜਿਹੜੇ ਮਹਾਂਪੁਰਖ ਗੁਰੂ ਸਾਡੇ ਗੁਰੂ ਗ੍ਰੰਥ ਸਾਹਿਬ ਜਿਨ੍ਹਾਂ ਦੀ ਬਾਣੀ ਦਰਜ ਹੈ, ਤਾਂ ਉਹਨਾਂ ਨੇ ਉਸ ਵੇਲੇ ਦੇ ਸਿਸਟਮ ਨੂੰ ਬ੍ਰੇਕ ਕੀਤਾ। ਜੇ ਇਹ ਕਹਿਣ ਵੀ ਝਾੜੇ ਵਰਨਾਂ ਦੇ ਲੋਕ ਗੁਰੂ ਰਵਿਦਾਸ ਜੀ ਦੇ ਚਰਨਾਂ 'ਚ ਪੈਂਦੇ ਨੇ, ਤੇ ਇਹ ਇੱਕ ਅਚੰਭੇ ਵਾਲੀ, ਹੈਰਾਨੀ ਵਾਲੀ ਗੱਲ ਹੈ, ਕਿਉਂਕਿ ਜਿਸ ਨੀਚ ਜਾਤ ਨੂੰ ਇੱਕ ਪੈਰਾਂ ਦੇ ਦਰਜਾ ਦੇਣ ਦੇ ਮੁਤਾਬਕ ਹੋਰ ਵੀ ਇਸ ਤੋਂ ਮੈਂ ਥੱਲੇ ਜਾ ਕੇ ਕਹਿ ਸਕਦਾ, ਪਰ ਨਹੀਂ, ਲੇਕਿਨ ਉਸ ਜਾਤ ਨੂੰ ਇਹ ਅਹਿਸਾਸ ਕਰਾ ਦੇਣਾ ਕਿ ਤੁਸੀਂ ਇੱਕੋ ਲੋ, ਮਾਨਸ ਕੀ ਜਾਤ ਸਭ ਏਕ ਹੀ ਪਛਾਨਵੋ। ਗੁਰੂ ਗੋਬਿੰਦ ਸਿੰਘ ਲਿਖਿਆ, ਦੋ ਰਾਮ ਸੀਤ ਸੋਈ ਪੂਜੋ ਨਮਾਜ਼ ਹੋਈ, ਮਾਨ ਸਭੇ ਏਕ ਪੈ ਅਨੇਕੋ ਪਰਮਾਓ ਹੈ। ਤੋ ਸਾਰੇ ਜਿਹੜੇ ਸਥਾਨ, ਧਾਰਮਿਕ ਸਥਾਨ, ਇਨਸਾਨ ਇੱਕ ਨੇ। ਅੱਜ ਉਸ ਰਹਿਬਰ ਦਾ, ਗੁਰੂ ਦਾ ਜਨਮ ਦਿਨ ਪ੍ਰਕਾਸ਼ ਦਿਹਾੜੇ ਜੋ ਛੇ ਸੌ ਸੰਤਾਲੀ ਨੂੰ ਮਨਾ ਰਹੇ ਹਾਂ। ਯਾਤਰਾ ਆਏਗੀ, ਮੇਰੇ ਨਾਲ ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਸੰਬੰਧਿਤ ਅਫੀਸਰ, ਪੋਲੀਟੀਸ਼ੀਅਨ ਬਾਹਰ ਸਾਰੇ, ਮੇਰੀਆਂ ਭੈਣਾਂ, ਸਾਰੀ ਸੰਗਤ, ਅਸੀਂ ਇੱਕ ਇੱਕ ਦਾਸ ਦੇ ਰੂਪ ਦੇ ਵਿੱਚ ਅੱਜ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਆਪਣੇ ਆਪ ਨੂੰ ਸਮਰਪਣ ਕਰਾਂਗੇ। ਜਿੰਨੇ ਜੋ ਸਾਡੀ ਸ਼ਰਧਾ ਦੇ ਮੁਤਾਬਕ ਅਸੀਂ ਆਪਣੇ ਜੋ ਸਾਡੀ ਆਤਮਿਕ ਸ਼ਰਧਾ ਹੈ, ਅਸੀਂ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਪੇਸ਼ ਕਰਾਂਗੇ। ਸਾਰੀ ਸੰਗਤ ਨੂੰ, ਸਮੂਹ ਸੰਸਾਰ ਕੌਮ ਵਾਸੀ, ਦੇਸ਼ ਵਾਸੀਆਂ ਨੂੰ ਸ਼੍ਰੀ ਰਵਿਦਾਸ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ।